ਆ ਵੇ ਮੇਰੇ ਦਿਲਬਰ ਜਾਨੀ, ਆ ਵੇ ਮੇਰੇ ਦਿਲਬਰ ਜਾਨੀ, ਆ ਵੇ ਮੇਰੇ ਦਿਲਬਰ ਜਾਨੀ, ਆ ਵੇ ਮੇਰੇ ਦਿਲਬਰ ਜਾਨੀ। ਆ ਤੇਰੇ ਮੈਂ ਨਾਂ ਕਰ ਦੇਵਾਂ, ਆ ਤੇਰੇ ਮੈਂ ਨਾਂ ਕਰ ਦੇਵਾਂ ਆਪਣੀ ਅੱਲ੍ਹੜ ਜਵਾਨੀ। ਆ ਵੇ ਮੇਰੇ ਦਿਲਬਰ ਜਾਨੀ, ਤੁਝ ਤੇ ਕੁਰਬਾਨ ਜਵਾਨੀ। ਆ ਵੇ ਮੇਰੇ ਦਿਲਬਰ ਜਾਨੀ, ਤੈਥੋਂ ਕੁਰਬਾਨ ਜਵਾਨੀ। ਆਹ ਨੈਣ ਵੇਖ ਮੇਰੇ ਤਿੱਖੇ ਤਿੱਖੇ, ਹੋ, ਹਾਏ ਨੈਣ ਵੇਖ ਮੇਰੇ ਤਿੱਖੇ ਤਿੱਖੇ, ਸਭ ਫਿਰਦੇ ਨੇ ਮੇਰੇ ਪਿੱਛੇ। ਆ ਨੈਣ ਵੇਖ ਮੇਰੇ ਤਿੱਖੇ ਤਿੱਖੇ, ਸਭ ਫਿਰਦੇ ਨੇ ਮੇਰੇ ਪਿੱਛੇ। ਹਾਏ ਮੈਂ ਚੱਲੀ ਮੈਨੂੰ ਤੂੰ ਨਾ ਦਿਸੇ, ਮੈਂ ਚੱਲੀ ਮੈਨੂੰ ਤੂੰ ਨਾ ਦਿਸੇ, ਤੈਨੂੰ ਦੇ ਬੈਠੀ ਦਿਲ ਨਿਸ਼ਾਨੀ। ਆ ਵੇ ਮੇਰੇ ਦਿਲਬਰ ਜਾਨੀ, ਆ ਵੇ ਮੇਰੇ ਦਿਲਬਰ ਜਾਨੀ, ਆ ਵੇ ਮੇਰੇ ਦਿਲਬਰ ਜਾਨੀ, ਤੈਥੋਂ ਕੁਰਬਾਨ ਜਵਾਨੀ। ਆ ਆਣ ਮੇਰੇ ਗਲ ਪਾ ਲੈ ਬਾਹਵਾਂ, ਆਣ ਮੇਰੇ ਗਲ ਪਾ ਲੈ ਬਾਹਵਾਂ, ਤੱਕ ਤੱਕ ਥੱਕੀਆਂ ਤੇਰੀਆਂ ਰਾਹਵਾਂ। ਹੋ ਆਣ ਮੇਰੇ ਗਲ ਪਾ ਲੈ ਬਾਹਵਾਂ, ਤੱਕ ਤੱਕ ਥੱਕੀਆਂ ਤੇਰੀਆਂ ਰਾਹਵਾਂ। ਓ ਦੱਸ ਕੀਕਰ ਤੈਨੂੰ ਸਮਝਾਵਾਂ, ਦੱਸ ਕਿਵੇਂ ਤੈਨੂੰ ਸਮਝਾਵਾਂ, ਹਾਏ ਇੰਜ ਨਾ ਕਰ ਨਦਾਨੀ। ਹਾਏ ਵੇ ਮੇਰੇ ਦਿਲਬਰ ਜਾਨੀ, ਹਾਏ ਵੇ ਮੇਰੇ ਦਿਲਬਰ ਜਾਨੀ, ਹਾਏ ਵੇ ਮੇਰੇ ਦਿਲਬਰ ਜਾਨੀ, ਹਾਏ ਵੇ ਮੇਰੇ ਦਿਲਬਰ ਜਾਨੀ।
ਆ ਤੇਰੇ ਮੈਂ ਨਾਂ ਕਰ ਦੇਵਾਂ, ਆ ਤੇਰੇ ਮੈਂ ਨਾਂ ਕਰ ਦੇਵਾਂ ਆਪਣੀ ਅੱਲ੍ਹੜ ਜਵਾਨੀ। ਆ ਵੇ ਮੇਰੇ ਦਿਲਬਰ ਜਾਨੀ, ਆ ਵੇ ਮੇਰੇ ਦਿਲਬਰ ਜਾਨੀ, ਆ ਵੇ ਮੇਰੇ ਦਿਲਬਰ ਜਾਨੀ, ਆ ਜਾ ਵੇ ਮੇਰੇ ਦਿਲਬਰ ਜਾਨੀ। ਹੋ ਮਸਾਂ ਮਿਲੇ ਅਸੀਂ ਹਾਣ ਨੂੰ ਹਾਣੀ, ਹਾਏ ਮਸਾਂ ਮਿਲੇ ਅਸਾਂ ਹਾਣ ਨੂੰ ਹਾਣੀ, ਚੱਲ ਲਿਖੀਏ ਇੱਕ ਪ੍ਰੇਮ ਕਹਾਣੀ। ਮਸਾਂ ਮਿਲੇ ਅਸੀਂ ਹਾਣ ਨੂੰ ਹਾਣੀ, ਚੱਲ ਲਿਖੀਏ ਇੱਕ ਪ੍ਰੇਮ ਕਹਾਣੀ। ਲੰਘ ਨਾ ਜਾਏ ਕਿਤੇ ਰੁੱਤ ਸੁਹਾਣੀ, ਲੰਘ ਨਾ ਜਾਏ ਕਿਤੇ ਰੁੱਤ ਸੁਹਾਣੀ, ਤੇਰੇ ਕਰਦਿਆਂ ਆਨਾਕਾਨੀ। ਹਾਏ ਵੇ ਮੇਰੇ ਦਿਲਬਰ ਜਾਨੀ, ਤੈਥੋਂ ਕੁਰਬਾਨ ਜਵਾਨੀ। ਆ ਵੇ ਮੇਰੇ ਦਿਲਬਰ ਜਾਨੀ, ਤੈਥੋਂ ਕੁਰਬਾਨ ਜਵਾਨੀ। ਆ ਤੇਰੇ ਮੈਂ ਨਾਂ ਕਰ ਦੇਵਾਂ, ਆ ਤੇਰੇ ਮੈਂ ਨਾਂ ਕਰ ਦੇਵਾਂ ਆਪਣੀ ਅੱਲ੍ਹੜ ਜਵਾਨੀ। ਆ ਵੇ ਮੇਰੇ ਦਿਲਬਰ ਜਾਨੀ, ਤੁਝ ਤੇ ਕੁਰਬਾਨ ਜਵਾਨੀ। ਆ ਵੇ ਮੇਰੇ ਦਿਲਬਰ ਜਾਨੀ, ਤੈਥੋਂ ਕੁਰਬਾਨ ਜਵਾਨੀ। ਆ ਵੀ ਜਾ ਲੈ ਲਈਏ ਲਾਵਾਂ, ਆ ਵੀ ਜਾ ਦੋਵੇਂ ਲਈਏ ਲਾਵਾਂ, ਲੰਘ ਨਾ ਜਾਏ ਵਿੱਚ ਰੁੱਤ ਸਲਾਵਾਂ। ਆ ਵੀ ਜਾ ਦੋਵੇਂ ਲਈਏ ਲਾਵਾਂ, ਲੰਘ ਨਾ ਜਾਏ ਰੁੱਤ ਵਿੱਚ ਸਲਾਵਾਂ। ਆਜ਼ਾਦ ਚੱਬੇ ਵਾਲੇ ਕੀ ਸਮਝਾਵਾਂ, ਆਜ਼ਾਦ ਚੱਬੇ ਵਾਲੇ ਤੈਨੂੰ ਕੀ ਸਮਝਾਵਾਂ, ਅਜੇ ਮੈਂ ਚੀਜ਼ ਬੇਗਾਨੀ। ਆ ਵੇ ਮੇਰੇ ਦਿਲਬਰ ਜਾਨੀ, ਤੈਥੋਂ ਕੁਰਬਾਨ ਜਵਾਨੀ। ਆ ਵੇ ਮੇਰੇ ਦਿਲਬਰ ਜਾਨੀ, ਤੈਥੋਂ ਕੁਰਬਾਨ ਜਵਾਨੀ। ਆ ਤੇਰੇ ਮੈਂ ਨਾਂ ਕਰ ਦੇਵਾਂ, ਆ ਤੇਰੇ ਮੈਂ ਨਾਂ ਕਰ ਦੇਵਾਂ ਆਪਣੀ ਅੱਲ੍ਹੜ ਜਵਾਨੀ। ਆ ਵੇ ਮੇਰੇ ਦਿਲਬਰ ਜਾਨੀ, ਤੈਥੋਂ ਕੁਰਬਾਨ ਜਵਾਨੀ। ਆ ਵੇ ਮੇਰੇ ਦਿਲਬਰ ਜਾਨੀ, ਤੈਥੋਂ ਕੁਰਬਾਨ ਜਵਾਨੀ, ਤੈਥੋਂ ਕੁਰਬਾਨ ਜਵਾਨੀ। ਆ ਵੇ ਮੇਰੇ ਦਿਲਬਰ ਜਾਨੀ, ਆ ਜਾ ਮੇਰੇ ਦਿਲਬਰ ਜਾਨੀ, ਆ ਜਾ ਮੇਰੇ ਦਿਲਬਰ ਜਾਨੀ।